ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ my lifestyle ਤੇ। ਅੱਜ ਆਪਾਂ ਤੁਹਾਨੂੰ ਗੈਸ ਬਰਨਰ ਕਲੀਨ ਕਰਕੇ ਦਿਖਾਵਾਂਗੇ ਮਿੰਟਾਂ ਦੇ ਵਿੱਚ। ਅੱਜ ਆਪਾਂ ਬਹੁਤ ਹੀ ਵਧੀਆ ਵੀਡੀਓ ਲੈ ਕੇ ਆਏ ਹਾਂ, ਕਿਵੇਂ ਆਪਾਂ ਇਹਨਾਂ ਨੂੰ ਸਾਫ਼ ਕਰ ਸਕਦੇ ਹਾਂ ਤੇ ਆਪਣੇ ਬਰਨਰ ਸਟੈਂਡ ਨੂੰ ਵੀ ਆਪਾਂ ਸਾਫ਼ ਕਰਕੇ ਦਿਖਾਵਾਂਗੇ। ਵੀਡੀਓ ਦੇ ਵਿੱਚ ਐਂਡ ਤੱਕ ਜ਼ਰੂਰ ਬਣੇ ਰਹੋ। ਚੈਨਲ ਤੇ ਜੇਕਰ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕਿਸ ਤਰ੍ਹਾਂ ਆਪਾਂ ਨੇ ਉਹਨੂੰ ਕਲੀਨ ਕਰਾਂਗੇ, ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ। ਉਹਦੇ ਲਈ ਆਪਾਂ ਨੇ ਗੈਸ ਤੇ ਔਨ ਕਰਕੇ ਆਪਾਂ ਪਾਣੀ ਰੱਖ ਲਿਆ ਗਰਮ ਹੋਣ ਦੇ ਲਈ। ਅੱਜ ਆਪਾਂ ਬਹੁਤ ਹੀ ਦਿਨਾਂ ਬਾਅਦ ਵੀਡੀਓ ਬਣਾ ਪਾ ਰਹੇ ਹਾਂ ਕਿਉਂਕਿ ਘਰ ਦੇ ਵਿੱਚ ਇੱਕ ਹਾਦਸਾ ਹੋ ਗਿਆ ਸੀਗਾ, ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਪਾਣੀ ਦੇ ਵਿੱਚ ਆਪਾਂ ਇੱਕ ਤੋਂ ਡੇਢ ਚਮਚ ਆਪਣੀ ਚਾਹ ਪੱਤੀ ਦੇ ਪਾ ਕੇ ਇਹਨੂੰ ਚੰਗੀ ਤਰ੍ਹਾਂ ਉਬਾਲ ਦਵਾ ਲਵਾਂਗੇ। ਇਹਦੇ ਵਿੱਚ ਹੋਰ ਕੀ ਕੁਝ ਮਿਲਾਉਣਾ ਉਹ ਵੀ ਤੁਹਾਨੂੰ ਦੱਸਦੇ ਹਾਂ, ਜਿਹਦੇ ਨਾਲ ਬਹੁਤ ਹੀ ਵਧੀਆ ਆਪਣੇ ਗੈਸ ਬਰਨਰ ਦੀ ਸਫਾਈ ਹੋਊਗੀ ਬਿਨਾਂ ਮਿਹਨਤ ਤੋਂ, ਬਿਨਾਂ ਰਗੜੇ। ਲਓ ਜੀ, ਆਪਣੀ ਚਾਹ ਪੱਤੀ ਪੂਰੀ ਰਿੱਝਣ ਲੱਗ ਗਈ ਅਤੇ ਹੁਣ ਆਪਾਂ ਗੈਸ ਬੰਦ ਕਰ ਦਾਂਗੇ ਅਤੇ ਇਹਨੂੰ ਆਪਾਂ ਕਿਸੇ ਇੱਕ ਹੋਰ ਬਰਤਨ ਦੇ ਵਿੱਚ ਪੌਣੀ ਨਾਲ ਪੁਣ ਲੈਂਦੇ ਹਾਂ। ਬਰਤਨ ਆਪਣੇ ਵੱਡਾ ਹੀ ਲੈਣਾ ਜਿਹਦੇ ਵਿੱਚ ਆਪਣੇ ਦੋਨੋਂ ਬਰਨਰ ਚੰਗੀ ਤਰ੍ਹਾਂ ਡਿੱਪ ਹੋ ਜਾਣ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਆਪਣੇ ਗੈਸ ਬਰਨਰ ਨੂੰ ਡਿਪ ਕਰਕੇ ਰੱਖ ਦੇਣਾ ਦੋਨਾਂ ਨੂੰ। ਇਹ ਗਰਮ ਸੀਗਾ ਜੋ ਆਪਾਂ ਨੇ ਹੁਣ ਪਾਣੀ ਗਰਮ ਲਈ ਕੀਤਾ ਸੀਗਾ, ਅਤੇ ਉੱਪਰ ਹੋਰ ਕੀ ਚੀਜ਼ ਪਾਉਣੀ ਆ ਉਹ ਵੀ ਤੁਹਾਨੂੰ ਦਿਖਾਉਂਦੇ ਆ। ਇੱਥੇ ਆਪਾਂ ਨੇ ਲਿਆ ਖਾਣ ਵਾਲਾ ਸੋਡਾ, ਜਿਹਨੂੰ ਆਪਾਂ ਬੇਕਿੰਗ ਪਾਊਡਰ ਕਹਿ ਦਿੰਦੇ ਹਾਂ। ਇਹਦਾ ਆਪਾਂ ਇੱਕ ਚਮਚ ਪਾਵਾਂਗੇ ਇਹਦੇ ਵਿੱਚ। ਇਸ ਤਰੀਕੇ ਨਾਲ ਆਪਾਂ ਘਰ ਪਈਆਂ ਚੀਜ਼ਾਂ ਦੇ ਨਾਲ ਹੀ ਬਹੁਤ ਹੀ ਵਧੀਆ ਕਲੀਨਰ ਤਿਆਰ ਕਰਕੇ ਆਪਣਾ ਗੈਸ ਬਰਨਰ ਸਾਫ਼ ਕਰ ਸਕਦੇ ਹਾਂ। ਅਤੇ ਨਾਲ ਹੀ ਇਹਦੇ ਵਿੱਚ ਆਪਾਂ ਹੋਰ ਕਿਹੜੀ ਚੀਜ਼ ਪਾਉਂਦੇ ਹਾਂ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਇੱਥੇ ਆਪਾਂ ਨੇ ਲਿਆ ਨਿੰਬੂ, ਇੱਕ ਨਿੰਬੂ ਦੇ ਕਰੀਬ ਆਪਾਂ ਨਿੰਬੂ ਨਿਚੋੜ ਲਵਾਂਗੇ। ਜੇ ਇੱਥੇ ਤੁਹਾਡੇ ਕੋਲ ਨਿੰਬੂ ਨਹੀਂ ਹੈਗਾ ਤਾਂ ਤੁਸੀਂ ਇਹਦੇ ਵਿੱਚ ਚਿੱਟਾ ਸਿਰਕਾ ਵੀ ਪਾ ਸਕਦੇ ਹੋ, ਜੋ ਕਿ ਬਹੁਤ ਵਧੀਆ ਸਫਾਈ ਦੇ ਵਿੱਚ ਕੰਮ ਆਉਂਦਾ ਆਪਣੇ। ਇਹ ਤਿੰਨੇ ਚੀਜ਼ਾਂ ਪਾ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਹਿਲਾ ਕੇ ਦਸ ਮਿੰਟ ਪੰਦਰਾਂ ਮਿੰਟ ਲਈ ਰੱਖ ਦੇਣਾ।
ਫਿਰ ਤੁਹਾਨੂੰ ਉਹਨੂੰ ਦਸ ਪੰਦਰਾਂ ਮਿੰਟ ਤੋਂ ਬਾਅਦ ਸਾਫ਼ ਕਰਕੇ ਦਿਖਾਉਂਦੇ ਹਾਂ। ਬਿਨਾਂ ਹੀ ਕਿਸੇ ਮਿਹਨਤ ਤੋਂ ਆਪਣੇ ਗੈਸ ਬਰਨਰ ਲਈ ਚੰਗੀ ਤਰ੍ਹਾਂ ਆਪਣੇ ਸਾਫ਼ ਹੋ ਜਾਣਗੇ। ਇੰਨੇ ਚਿਰ ਦੇ ਵਿੱਚ ਤੁਹਾਨੂੰ ਆਪਾਂ ਬਰਨਰ ਸਟੈਂਡ ਸਾਫ਼ ਕਰਨ ਦਾ ਤਰੀਕਾ ਦੱਸਦੇ ਹਾਂ। ਕੋਈ ਵੀ ਇਸ ਤਰ੍ਹਾਂ ਬੇਕਾਰ ਬਰੱਸ਼ ਜੋ ਕਿ ਸਪੈਸ਼ਲ ਆਪਾਂ ਸਫਾਈ ਲਈ ਰੱਖਿਆ ਹੋਇਆ, ਇਹਦੇ ਨਾਲ ਆਪਾਂ ਬਰਨਰ ਸਟੈਂਡ ਨੂੰ ਇਸ ਤਰੀਕੇ ਦੇ ਨਾਲ ਸਾਫ਼ ਕਰ ਸਕਦੇ ਹਾਂ, ਕਿਉਂਕਿ ਕਈ ਵਾਰ ਆਪਣੇ ਚਾਹ ਜਾਂ ਕੁਛ ਵੀ ਆਪਣਾ ਉਬਲ ਜਾਂਦਾ, ਇਹ ਵਿੱਚ ਚਲਿਆ ਜਾਂਦਾ ਕਈ ਵਾਰ। ਇਸ ਤਰੀਕੇ ਨਾਲ ਹਫ਼ਤੇ ਕੁ ਬਾਅਦ ਆਪਾਂ ਨੂੰ ਇਸ ਤਰੀਕੇ ਨਾਲ ਸਫਾਈ ਕਰ ਦੇਣੀ ਚਾਹੀਦੀ ਹੈ। ਮੈਂ ਅਕਸਰ ਕਰਦੀ ਰਹਿੰਦੀ ਹਾਂ, ਜਿਹਦੇ ਨਾਲ ਜ਼ਿਆਦਾ ਗੰਦਗੀ ਨਹੀਂ ਪੈਂਦੀ। ਅਤੇ ਇਹਨੂੰ ਆਪਾਂ ਉਲਟਾ ਕਰਕੇ ਇਸ ਤਰ੍ਹਾਂ ਝਾੜ ਦੇਣਾ ਅਤੇ ਬਹੁਤ ਹੀ ਵਧੀਆ ਇਹ ਆਪਣੇ ਬਰਨਰ ਸਟੈਂਡ ਸਾਫ਼ ਹੋ ਜਾਂਦੇ ਨੇ ਅਤੇ ਆਪਣਾ ਜਿਹੜਾ ਗੈਸ ਆ ਉਹ ਵੀ ਵਧੀਆ ਫਲੇਮ ਆਉਂਦੀ ਹੈ ਫਿਰ ਇਸ ਤਰੀਕੇ ਨਾਲ ਜਦੋਂ ਆਪਣਾ ਇਹ ਕਲੀਨ ਕੀਤਾ ਹੁੰਦਾ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕੱਢ ਕੇ ਆਪਣੇ ਬਰਨਰ ਜਿਹੜੇ ਬਹੁਤ ਹੀ ਵਧੀਆ ਸਾਫ਼ ਹੋ ਗਏ ਅਤੇ ਤੁਹਾਨੂੰ ਧੋ ਕੇ ਦਿਖਾਉਂਦੇ ਹਾਂ। ਇੱਥੇ ਆਪਾਂ ਨੇ ਹੁਣ ਇੱਕ ਚੀਜ਼ ਹੋਰ ਲਈ ਆ। ਇੱਥੇ ਲਈ ਆਪਾਂ ਸ਼ੈਂਪੂ ਪਾਊਚ, ਤੁਸੀਂ ਕੋਈ ਵੀ ਲੈ ਸਕਦੇ ਹੋ। ਇਹਦੇ ਨਾਲ ਥੋੜ੍ਹੇ ਥੋੜ੍ਹੇ ਇਹਨੂੰ ਲਗਾ ਕੇ ਆਪਾਂ ਸਕਰੱਬ ਦੇ ਨਾਲ ਸੋਫਟਲੀ ਹੀ ਲਾਵਾਂਗੇ ਇਹਨੂੰ, ਨਾ ਕਿ ਜ਼ਿਆਦਾ ਰਗੜਨ ਦੀ ਲੋੜ। ਇਸ ਤਰੀਕੇ ਨਾਲ ਜਿਹੜੇ ਆਪਣੇ ਗੈਸ ਬਰਨਰ ਨੇ ਬਹੁਤ ਹੀ ਵਧੀਆ ਨਵੇਂ ਦੀ ਤਰ੍ਹਾਂ ਹੋ ਜਾਣਗੇ। ਅਤੇ ਤੁਹਾਨੂੰ ਇਹ ਆਪਾਂ ਫਿਰ ਧੋ ਕੇ ਦਿਖਾਉਂਦੇ ਹਾਂ ਕਿਸ ਤਰ੍ਹਾਂ ਦੇ ਆਪਣੇ ਇਹ ਸਾਫ਼ ਹੋ ਗਏ ਨੇ ਮਿੰਟਾਂ ਦੇ ਵਿੱਚ। ਇਸ ਤਰੀਕੇ ਨਾਲ ਆਪਾਂ ਧੋਣ ਤੋਂ ਬਾਅਦ ਇਹਨੂੰ ਪੂਰੀ ਤਰ੍ਹਾਂ ਸੁਕਾ ਲਵਾਂਗੇ। ਫਿਰ ਤੁਹਾਨੂੰ ਗੈਸ ਬਰਨਰ ਆਪਾਂ ਅੱਗ ਜਾਲ ਕੇ ਦਿਖਾਉਂਦੇ ਹਾਂ ਵੀ ਹੁਣ ਕਿੰਨਾ ਫਰਕ ਪੈ ਗਿਆ ਫਲੇਮ ਦੇ ਵਿੱਚ। ਉਮੀਦ ਕਰਦੀ ਹਾਂ ਕਿ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਗੀ। ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਵਿੱਚ।